ਕਾਇਲੀ ਤੇ ਕ੍ਰੀਨਾ ਕਪੂਰ ਉਹ ਅੱਧੀ ਕਾਇਲੀ ਛੱਡੋ ਮਾਰਾ ਇੱਥੇ ਪੂਰੀ ਕ੍ਰੀਨਾ ਕਪੂਰ ਆ ਮੈਂ ਤੇ ਕ੍ਰੀਨਾ ਜੀ ਕੋਈ ਡੂੰਘੀਆਂ ਗੱਲਾਂ ਕਰ ਰਹੇ ਆ ਤੂੰ ਹੀ ਬਦ ਅੰਦਾਜ਼ਾ ਲਾਉਹੀ ਕੀ ਗੱਲਾਂ ਕਰ ਰਹੇ ਲੈ ਬਈ ਖਾਨਾ ਚੋਂ ਖਾਨ ਫਰਾ ਖਾਨ ਬਾਲੀਵੁੱਡ ਦੇ ਖਾਨਾ ਚ ਕੱਲਾ ਬੈਂਦਾ ਨਹੀਂ ਖੜਦਾ ਵੀ ਆ ਦਸਾਂਝ ਵਾਲਾ ਆ ਰੀਆ ਜੀ ਨੇ ਬਹੁਤ ਖੁਸ਼ ਨੇ ਇਹਨਾਂ ਦੀ ਫਿਲਮ ਆ ਰਹੀ ਨਾ ਦਾਗਰੂ ਲੈ ਦੇਖ ਵੇ ਤਾੜੀਆਂ ਮਾਰ ਮਾਰ ਕੇ ਹੱਸ ਰਹੇ ਨੇ ਖੁਸ਼ ਬਹੁਤ ਨੇ ਨਾ ਆ ਇਹਨਾਂ ਦਾ ਗਾਣਾ ਸ਼ੂਟ ਹੋ ਰਿਹਾ ਦਾਗਰੂ ਦਾ ਤੁਸੀਂ ਛੇਦੀ ਦੇਖੋਗੇ ਆ ਦਸਾਂਝ ਵਾਲਾ ਇੱਥੇ ਬਹਿ ਜਾ ਹਾਂ ਆਰਾਮ ਨਾਲ ਤੂੰ ਕਰ ਲਿਆ ਸ਼ੂਟ ਇਹ ਇੱਥੇ ਨਾ ਬੈਠ ਉ ਇਥੇ ਬੈਠ ਜਾ ਜਗਾ ਠੀਕ ਹੈ ਅਜਾਈ ਬਹਿ ਗਿਆ ਇਹ ਇਹ ਵੀ ਜਗਾ ਠੀਕ ਨਹੀਂ ਹੈ ਇਹ ਇਹ ਮਾਰਾ ਇੱਕ ਕੁਰਸੀ ਦਾ ਚੱਕਰ ਆ ਨਾ ਕੁਰਸੀ ਦੇ ਤਾਂ ਚੱਕਰ ਆ ਸਾਰੇ ਮੁਲਕ ਦੇ ਵਿੱਚ ਇੱਥੇ ਬਹਿ ਜਾ ਆ ਬੰਦਾ ਕਹਿੰਦੇ ਖੋਰ ਆ ਗਿਆ ਸਟੇ ਤੁਹਾਨੂੰ ਬਣਾਉਣਾ ਸਰਪ੍ਰਾਈਜ਼ ਇਸ਼ੂ ਬੋਏ ਬਾਦਸ਼ਾਹ ਆ ਬਾਦਸ਼ਾਹ ਵੀ ਇਹਨਾਂ ਰੈਪ ਕੀਤਾ ਗਾਣੇ ਚ ਬਹੁਤ ਵਧੀਆ ਰੈਪ ਕੀਤਾ ਨਾਓ ਵੀ ਆਰ ਗੋਇੰਗ ਟੂ ਚੇਂਜ ਦਾ ਚਗਾ ਮਤਲਬ ਅਸੀਂ ਚੱਲਿਆ ਨਵਾਂ ਕਾਸਟਿਮ ਪਹਿਨਣ ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ ਉਹ ਕ੍ਰਿਤੀ ਜੀ ਬਹੁਤ ਸੀਰੀਅਸ ਨੇ ਆਪਣੇ ਸ਼ਾਟ ਨੂੰ ਲੈ ਕੇ ਤੂੰ ਹੀ ਸੀਰੀਅਸ ਹੋ ਜਾ ਸਾਂਝ ਆ ਲਿਆ ਇਹ ਸਾਡੇ ਡਾਇਰੈਕਟਰ ਨੇ ਇਹੀ ਸੀਰੀਅਸ ਨਹੀਂ ਅਸੀਂ ਕੱਟਾ ਸੀਰੀਅਸ ਹੋਣਾ ਹੱਸ ਪਏ ਨੇ ਆਫਟਰ ਦਾ ਵੈਰੀ ਵੈਰੀ ਹਾਰਡ ਵਰਕਿੰਗ ਡੇ ਵੀ ਆਰ ਡਨ ਫਾਰ ਦਾ ਡੇ ਐਂਡ ਵੀ ਆਰ ਵੈਰੀ ਵੈਰੀ ਟਾਇਰਡ ਐਂਡ ਦਾ ਬੋਡੀ ਇਜ਼ ਇਨ ਦਾ ਪੈਨਿਕ ਐਂਡ ਵੀ ਆਰ ਗੋਇੰਗ ਟੂ ਦਾ ਪਾਵਿਲੀਅਨ ਹਾਈ ਹਾਏ ਇਨਾ ਸੋਹਣਾ ਮੁੰਡਾ ਦੱਸ ਮੇਰੇਆ ਦਿਲ ਬਰਾਵੇ ਤੂੰ ਕਿਹੜੇ ਅਰਸ਼ ਦਾ ਤਾਰਾ ਚਲੋ ਜੀ ਘਰ ਨੂੰ ਚਲੀਏ ਉਹ ਫੈਨ ਜੀ ਆ ਗਏ ਨੇ ਫੈਨ ਜੀ ਨੇ ਕਰ ਲਈ ਫੋਟੋ ਇਹ ਆਹ ਝੋਠਾ ਭਲਾ ਹੋ ਜੇ ਫੈਨ ਜੀ ਮੇਰੇ ਨਾਲੋਂ ਵੀ ਵੱਧ ਐਕਸਾਈਟਡ ਨੇ थैंक यू ਵੀਰ ਜੀ ਬਹੁਤ ਬਹੁਤ ਸ਼ੁਕਰੀਆ ਫੈਨਾਂ ਨਾਲ ਕਰਾਈ ਫੋਟੋ ਓਕੇ ਜੀ ਸਤ ਸ੍ਰੀ ਅਕਾਲ ਵੀਰ ਜੀ ਓਕੇ ਜੀ ਸਤ ਸ੍ਰੀ ਅਕਾਲ ਕੰਪਿਊਟਰ ਵਾਲੇ